ਨਮਸਕਾਰ, ਮੈਂ ਇੰਦਰ, ਨਿਊਰੋਥੈਰੇਪਿਸਟ Bathinda ਤੋਂ ਜੀ। ਅੱਜ ਆਪਣੇ ਕੋਲ ਇੱਕ ਪੇਸ਼ੈਂਟ ਆਏ ਸੀਗੇ ਜੋ 20-22 ਦਿਨ ਹੋ ਗਏ ਪੇਸ਼ੈਂਟ ਆਪਣੇ ਕੋਲ ਆ ਰਹੇ ਨੇ ਰੈਗੂਲਰ। ਇਹਨਾਂ ਦਾ ਨਰਵ ਰੂਟ ਕੰਪਰੈਸ਼ਨ ਸੀ, ਨਾੜ ਦਬਦੀ ਸੀ ਤੇ ਇੱਕ ਸਾਈਡ ਫਰੋਜ਼ਨ ਸ਼ੋਲਡਰ 'ਚ ਦਰਦ ਆਉਂਦਾ ਸੀਗਾ, ਬਾਂਹ 'ਚ ਦਰਦ ਆਉਂਦਾ ਸੀ ਪੂਰੀ, ਪੈਣ ਲੱਗੇ ਬਹੁਤ ਤਕਲੀਫ ਹੁੰਦੀ ਸੀ, ਸਕੈਪੂਲਰ 'ਚ ਵੀ ਪੇਨ ਰਹਿੰਦੀ ਸੀ। ਤੇ ਉਹਨਾਂ ਨੇ ਆਪਣੇ ਕੋਲ 20-22 ਦਿਨ ਟ੍ਰੀਟਮੈਂਟ ਲਿਆ, ਹੁਣ ਕਾਫੀ ਰਿਲੀਫ ਹੈ। ਪੇਸ਼ੈਂਟ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ, ਠੀਕ ਹੋ ਜੀ?
ਹਾਂਜੀ, ਅੱਗੇ ਨਾਲੋਂ ਬਹੁਤ ਫਰਕ ਹੈ।
ਠੀਕ ਹੈ ਜੀ।
ਪਹਿਲਾਂ ਕਾਫੀ ਦਰਦ ਹੁੰਦਾ ਸੀਗਾ।
ਠੀਕ ਹੈ।
ਹੁਣ ਮਤਲਬ ਰਿਲੀਫ ਮਹਿਸੂਸ ਹੋਈ ਹੈ।
ਠੀਕ ਹੈ। ਹੁਣ ਨੀਂਦ ਵਗੈਰਾ ਵੀ ਸਹੀ ਹੁੰਦੀ ਹੈ?
ਹਾਂਜੀ, ਠੀਕ ਹੈ ਜੀ, ਵਧੀਆ।
ਤੇ ਭਾਜੀ, ਪਹਿਲਾਂ ਵੀ ਟ੍ਰੀਟਮੈਂਟ ਕਰਾਇਆ ਸੀ ਤੁਸੀਂ ਨਾ?
ਪਹਿਲਾਂ ਕਰਾਇਆ ਸੀਗਾ ਜੀ, ਲੇਕਿਨ ਉਹ ਨਾ ਮੈਨੂੰ ਫਰਕ ਜਿਹਾ ਲੱਗਿਆ ਨਹੀਂ।
ਅੱਛਾ, ਉਹ ਫਿਜ਼ੀਓਥੈਰੇਪੀ ਕਰਾਈ ਸੀ ਨਾ ਤੁਸੀਂ?
ਹਾਂਜੀ।
ਹਾਂ, ਇਹ ਨਿਊਰੋਥੈਰੇਪੀ, ਇਹਨਾਂ ਨੇ ਨਿਊਰੋਥੈਰੇਪੀ ਕਰਾਈ ਆਪਣੇ ਕੋਲ, ਬਹੁਤ ਵਧੀਆ ਰਿਲੀਫ ਮਿਲਿਆ ਪੇਸ਼ੈਂਟ ਨੂੰ ਨਾੜਾਂ ਦੇ ਰਿਲੇਟਡ। ਤੇ ਡਾਇਬਟੀਜ਼ ਸੀ ਪੇਸ਼ੈਂਟ ਨੂੰ, ਹੁਣ ਅੱਗੇ ਡਾਇਬਟੀਜ਼ ਦਾ ਟ੍ਰੀਟਮੈਂਟ ਚਲਾ ਰਹੇ। ਬਹੁਤ।